ਸਮੂਹ ਮੁਲਾਜ਼ਮ ਸਾਥੀਆਂ ਦਾ ਇੱਕ ਵਾਰੀ ਫੇਰ ਆਪਣੇ ਚੈਨਲ ਦੇ ਵਿੱਚ ਸਵਾਗਤ ਹੈ। ਹੁਣੇ Letter ਆਪਾਂ ਨੂੰ ਇੱਕ ਪ੍ਰਾਪਤ ਹੋਇਆ ਹੈ, ਜਿਹਦੇ ਵਿੱਚ ਲਿਖਿਆ recovery of commuted value of pension। ਮਤਲਬ ਜਿਹੜੀ ਕਮਿਊਟਡ ਵੈਲਿਊ ਪੈਨਸ਼ਨ ਹੈ, ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਵੀ ਇੱਕ ਆਪਣਾ Letter ਆਇਆ ਸੀ, ਰਿਟ ਆਈ ਸੀ, ਜਿਹਦੀ ਆਪਾਂ ਪਹਿਲਾਂ ਵੀਡੀਓ ਵੀ ਪਾਈ ਸੀ, ਜਿਹਦੇ ਵਿੱਚ ਕਾਫੀ ਮਤਲਬ ਅੱਠ ਸੌ ਅੱਠ ਰਿਟਾਂ ਦੇ ਬਾਰੇ 'ਚ ਜ਼ਿਕਰ ਕੀਤਾ ਹੋਇਆ ਸੀ, ਜਿਹਦੇ ਵਿੱਚ ਇਹਨਾਂ ਨੇ ਆਖਿਆ ਸੀ ਵੀ ਜਿਹੜੀ ਕਮਿਊਟੇਸ਼ਨ ਹੈ ਉਹ ਪੰਦਰਾਂ ਸਾਲ ਦਾ ਐਗਰੀਮੈਂਟ ਹੋਇਆ ਤਾਂ ਪੰਦਰਾਂ ਸਾਲ ਹੀ ਰਹੇਗੀ। ਤਾਂ ਤੁਸੀਂ ਉਹ ਵਾਲੀ ਵੀਡੀਓ ਵੀ ਮੇਰੀ ਦੇਖ ਸਕਦੇ ਹੋ, ਡਿਟੇਲ ਦੇ ਵਿੱਚ ਆਪਾਂ ਇਸੇ ਚੈਨਲ ਤੇ ਪਾ ਰੱਖੀ ਹੈ। ਉਸੇ ਦੀ ਲਗਾਤਾਰਤਾ ਦੇ ਵਿੱਚ ਇਹ Letter ਆਇਆ ਹੈਗਾ, ਕਿਉਂਕਿ ਉਹਦੇ ਵਿੱਚ ਇੱਕ ਚੀਜ਼ ਲਿਖਿਆ ਸੀ ਵੀ ਜਿਹੜੇ ਪੈਨਸ਼ਨਰ ਨੇ, ਦੇਖੋ ਸਭ ਨੂੰ ਪਤਾ ਵੀ ਜਦੋਂ ਹੁਣ ਰਿਕਵਰੀ ਬੰਦ ਹੋਈ ਵੀ ਸੀ, ਰਿਕਵਰੀ ਬੰਦ ਦਾ ਮਤਲਬ ਜਿਨ੍ਹਾਂ ਦੇ ਦਸ ਸਾਲ, ਕਿਸੇ ਰਿਟ ਦੇ ਵਿੱਚ ਦਸ ਸਾਲ ਸੱਤ ਮਹੀਨੇ ਸੀ ਜਾਂ ਮੋਸਟਲੀ ਇਹੀ ਫਿਗਰ ਸੀ ਦਸ ਸਾਲ ਸੱਤ ਮਹੀਨੇ, ਇਹ ਤੋਂ ਬਾਅਦ ਰਿਕਵਰੀ ਨਹੀਂ ਸੀ ਹੋਈ ਜਾਂ ਰਿਕਵਰੀ ਬੈਂਕਾਂ ਨੇ ਬੰਦ ਕਰਤੀ ਸੀ ਕਿਉਂਕਿ ਕੋਰਟ ਨੇ ਸਟੇ ਆਰਡਰ ਦਿੱਤੇ ਸੀ। ਪਰ ਉਹ ਜਿਹੜੀ ਰਿਟ ਪਿੱਛੇ ਜੇ ਆਈ ਸੀ, ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਪੰਦਰਾਂ ਸਾਲ ਹੀ ਕਮਿਊਟ ਹੋਊਗੀ, ਤੇ ਹੁਣ ਕਿਸੇ ਦੀ ਬੰਦ ਹੋਈ ਨੂੰ ਸਾਲ ਹੋ ਗਿਆ, ਕਿਸੇ ਦੀ ਛੇ ਮਹੀਨੇ ਹੋ ਗਏ, ਮਤਲਬ ਕਟੌਤੀ ਨਹੀਂ ਸੀ ਹੋਈ। ਹੁਣ ਇਹਨਾਂ ਨੇ ਕਿਹਾ ਵੀ ਉਹ ਕਟੌਤੀ ਕਿਵੇਂ ਕਰਨੀ ਹੈ, ਇਸ ਵੀਡੀਓ ਦੇ ਵਿੱਚ ਆਪਾਂ ਇਹ ਦੇਖਾਂਗੇ। ਇਹਨਾਂ ਨੇ ਲਿਖਿਆ ਵੀ in compliance in the interim order passed by, interim ਮਤਲਬ ਫਾਈਨਲ ਆਰਡਰ ਨਹੀਂ, the recovery of commuted value of pension from all the pensioner of state government who have completed ten year of retirement or above was stayed till the vacation of stay order। ਮਤਲਬ ਦਸ ਸਾਲ ਕਿਸੇ ਰਿਟ 'ਚ ਸੀ, ਤੁਹਾਨੂੰ ਦੱਸਿਆ ਹੀ, ਕਿਸੇ ਦਸ ਸਾਲ ਛੇ ਮਹੀਨੇ ਹੈ, ਸੱਤ ਮਹੀਨੇ, ਵੱਖ-ਵੱਖ ਤਰ੍ਹਾਂ ਦੀ ਸਟੇ ਹੋਈ ਵੀ ਸੀ। ਸਟੇ ਦਾ ਮਤਲਬ ਹੁੰਦਾ ਵੀ ਹਾਲ ਦੀ ਘੜੀ ਕੋਈ ਵੀ ਕਟੌਤੀ ਨਹੀਂ ਕਰਨੀ। ਵਧੀਆ ਗੱਲ ਸੀ, ਚਲੋ ਜਿਵੇਂ ਵੀ ਹੈ ਨਾ। ਤਾਂ ਉਸ ਤੋਂ ਬਾਅਦ ਕਹਿੰਦੇ, keeping in the view for the stand on the part of the state, we don't find any ground for issuance of any particular direction in this regard except to observe that in term of the stand as projected before us। ਮਤਲਬ ਕੋਈ ਵੀ ਜਿੰਨਾ ਚਿਰ ਫਾਈਨਲ ਡਿਸੀਜਨ ਨਹੀਂ ਆਉਂਦਾ, ਓਨਾ ਚਿਰ ਉਹ ਕਹਿੰਦੇ ਵੀ ਕੋਈ ਵੀ ਡਿਸੀਜਨ ਨਹੀਂ ਸੀ ਆਪਾਂ ਕਰ ਸਕਦੇ। Keeping in the view fact, ਤਾਂ ਜਦੋਂ ਇਹਨਾਂ ਅੱਠ ਸੌ ਅੱਠ ਰਿਟਾਂ ਦਾ ਫੈਸਲਾ ਹੋਇਆ ਤਾਂ ਕੋਰਟ ਨੇ ਆਖਿਆ ਚੌਥੇ ਪੁਆਇੰਟ ਦੇ ਵਿੱਚ, Honorable Court, the government has decided to restart the recovery of process. ਮਤਲਬ ਉਹਨਾਂ ਨੇ ਆਖਿਆ ਵੀ ਜਿਹੜੀ ਕਟੌਤੀ ਬੰਦ ਹੋਈ ਸੀ, ਉਹਨੂੰ ਆਪਾਂ ਦੁਬਾਰੇ ਸਟਾਰਟ ਕਰਨਾ ਹੈ। The amount of recovery which could not take place due to stay of order will now be made in staggered manner. Staggered manner ਦਾ ਮਤਲਬ ਇਹ ਹੁੰਦਾ ਹੈ, ਇੱਕ ਸ਼ਬਦ ਆਉਂਦਾ ਯਕਮੁਸ਼ਤ, ਵੀ ਯਕਮੁਸ਼ਤ ਦਾ ਮਤਲਬ ਹੁੰਦਾ ਵੀ ਜਿੰਨੀ ਵੀ ਰਿਕਵਰੀ ਆਪਣੀ ਬਣ ਗਈ, ਇੱਕੋ ਕਿਸ਼ਤ ਦੇ ਵਿੱਚ ਲੈ ਲੈਣਾ। ਤਾਂ ਇਹ ਵੀ ਯਕਮੁਸ਼ਤ ਨਹੀਂ ਲੈਣਾ, ਸਟੈਗਰਡ ਮੈਨਰ ਦੇ ਵਿੱਚ ਕਰਨੀ ਹੈ, ਮਤਲਬ ਕਿਸੇ ਨੂੰ ਵੀ ਪਰੇਸ਼ਾਨੀ ਨਾ ਹੋਵੇ। ਹਾਲਾਂਕਿ ਸਭ ਨੂੰ ਪਤਾ ਵੀ ਜਦੋਂ ਵੀ ਕਿਸੇ ਤੋਂ ਕੋਈ ਰਿਕਵਰੀ ਕੀਤੀ ਜਾਂਦੀ ਹੈ, ਚਾਹੇ ਦੇਖੋ ਮੈਂ ਆ ਜਾਂ ਕੋਈ ਵੀ ਹੈ, ਤਾਂ ਆਪਾਂ ਸਭ ਨੂੰ ਤਕਲੀਫ ਹੁੰਦੀ ਹੈ। ਪਰ ਜੋ ਵੀ ਹੈ ਨਾ, ਹਾਲਾਂਕਿ ਇਹ ਨਹੀਂ ਹੈ ਵੀ ਇਹ ਹਾਈ ਕੋਰਟ ਦਾ ਫੈਸਲਾ। ਕਈ ਮਤਲਬ ਮੈਨੂੰ ਕਮੈਂਟ ਵੀ ਕਈਆਂ ਨੇ ਕੀਤੇ ਵੀ ਹੋ ਸਕਦਾ ਅਸੀਂ ਸੁਪਰੀਮ ਕੋਰਟ 'ਚ ਜਾਵਾਂਗੇ ਨਾ, ਜਾਂ ਉਹ ਉਹਨਾਂ ਦੀ ਦੇਖੋ ਹੈ, ਆਪਾਂ ਤਾਂ ਤੁਹਾਡੇ ਨਾਲ ਸਿਰਫ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹਾਂ ਜੋ ਜਾਰੀ ਹੋਈ ਹੈ। ਤੇ ਇਹਨਾਂ ਨੇ ਇੱਥੇ ਆਖਿਆ, it will be recovered within the same time frame for which the recovery was stayed. ਮਤਲਬ ਜਿੰਨੇ ਟਾਈਮ ਫਰੇਮ ਦੇ ਵਿੱਚ ਰਿਕਵਰੀ ਕਰਨੀ ਸੀ, ਟਾਈਮ ਫਰੇਮ ਦਾ ਮਤਲਬ ਮੰਨ ਲਓ ਪੰਦਰਾਂ ਸਾਲ ਕਰਨੀ ਸੀ, ਕਿਸੇ ਤੋਂ ਬਾਰਾਂ ਸਾਲ ਕਰ ਲਈ, ਅਜ਼ਿਊਮ ਕਰ ਲਓ ਬਾਰਾਂ ਸਾਲ ਕਰ ਲਈ। ਹੁਣ ਸਟੇ ਹੋ ਗਿਆ ਸੀ ਪਿਛਲੇ ਸੱਤ ਮਹੀਨਿਆਂ ਤੋਂ, ਮਤਲਬ ਸੱਤ ਮਹੀਨੇ ਹੋ ਗਏ ਕਟੌਤੀ ਨਹੀਂ ਹੋ ਰਹੀ ਸੀ। ਤਾਂ ਹੁਣ ਜਿਹੜੇ ਅਗਲੇ ਸੱਤ ਮਹੀਨੇ ਨੇ, ਤਾਂ ਅਗਲੇ ਸੱਤ ਮਹੀਨੇ ਤੁਹਾਡੀ ਜਿਹੜੀ ਰਿਕਵਰੀ ਆ ਉਹ ਡਬਲ ਹੋਊਗੀ। ਡਬਲ ਦਾ ਮਤਲਬ ਜੇ ਪਹਿਲਾਂ ਤੁਹਾਡਾ ਪੰਜ ਹਜ਼ਾਰ ਰੁਪਈਆ ਕਮਿਊਟ ਦਾ ਕੱਟਦਾ ਸੀ, ਤਾਂ ਹੁਣ ਸੱਤ ਮਹੀਨਿਆਂ ਦੇ ਲਈ ਉਹ ਦਸ ਹਜ਼ਾਰ ਰੁਪਈਆ ਕੱਟਣ ਦੀ ਹਦਾਇਤ ਇਹਨਾਂ ਨੇ ਕੀਤੀ ਹੈ। ਇਹ ਲਿਖਿਆ ਹੈ, for example, if the due recovery was not made for six months, ਜੇ ਛੇ ਮਹੀਨੇ ਹੋ ਗਏ ਰਿਕਵਰੀ ਨਹੀਂ ਕੀਤੀ, it will be recovered over the next six month. ਅਗਲੇ ਛੇ ਮਹੀਨਿਆਂ ਦੇ ਵਿੱਚ ਉਹ ਰਿਕਵਰੀ ਹੋ ਜੇ। ਹੁਣ ਜੇ ਪੰਜ ਹਜ਼ਾਰ ਰਿਕਵਰੀ, ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਸੀ, ਸੱਤ ਨਾਲ ਗੁਣਾ ਕਰਦੇ ਪੈਂਤੀ ਹਜ਼ਾਰ ਰੁਪਏ ਰਿਕਵਰੀ ਬਣਦੀ ਹੈ। ਤਾਂ ਪੈਂਤੀ ਹਜ਼ਾਰ ਇਕੱਠੀ ਨਹੀਂ ਲੈਣੀ, ਕਿੰਨੇ ਮਹੀਨਿਆਂ 'ਚ ਲੈਣੀ ਹੈ? ਸੱਤ ਮਹੀਨਿਆਂ ਦੇ ਵਿੱਚ ਲੈਣੀ ਹੈ। ਤਾਂ ਤੁਹਾਡੀ ਜਿਹੜੀ ਇਸ ਤੋਂ ਬਾਅਦ ਤੁਹਾਡੀ ਪੈਨਸ਼ਨ ਮਿਲਣੀ ਹੈ, ਉਹ ਹੋਰ ਘਟ ਜਾਣੀ ਹੈ। ਤੇ ਲਿਖਿਆ ਹੀ ਹੈ, it is further clarified that normal recovery of commuted pension portion of pension will continue simultaneously. ਤੇ ਉਸ ਤੋਂ ਬਾਅਦ ਇਹ ਵੀ ਕਲੈਰੀਫਾਈ ਕੀਤਾ ਜਾਂਦਾ ਹੈ ਤੇ ਜਿਹੜੀ ਵੀ ਨਾਰਮਲ ਰਿਕਵਰੀ ਕਮਿਊਟਡ ਪੈਨਸ਼ਨ ਦੀ ਹੋ ਰਹੀ ਸੀ, ਜਿਨ੍ਹਾਂ ਦੀ ਬੰਦ ਨਹੀਂ ਹੋਈ ਸੀ, ਉਹ ਐਜ it is ਚੱਲਦੀ ਰਹੂਗੀ। ਤੇ ਜਦੋਂ ਤੁਹਾਡੀ ਰਿਕਵਰੀ ਕੰਪਲੀਟ ਹੋ ਗਈ, ਉਸ ਤੋਂ ਬਾਅਦ ਵੀ ਤੁਹਾਡੀ ਰਿਕਵਰੀ ਪੰਦਰਾਂ ਸਾਲ ਤੱਕ ਚੱਲਦੀ ਰਹੇਗੀ।
The compliance of these instructions shall be ensured by all the pension disbursing banks. ਜਿਹੜੇ ਬੈਂਕਾਂ ਰਾਹੀਂ ਪੈਨਸ਼ਨ ਮਿਲ ਰਹੀ ਹੈ, ਉਹਨਾਂ ਨੂੰ ਇੰਸਟਰਕਸ਼ਨਾਂ ਜਾਰੀ ਕੀਤੀਆਂ ਨੇ ਅੰਡਰ ਸੈਕਟਰੀ ਫਾਈਨੈਂਸ ਨੇ। ਅਠਾਰਾਂ ਤਰੀਕ ਦੀ ਡੇਟ ਦੇ ਵਿੱਚ ਇਹ ਜਾਰੀ ਹੋਈਆਂ ਨੇ। ਤਾਂ ਜਲਦੀ ਹੀ ਇੱਕ, ਜਿਵੇਂ ਆਪਾਂ ਕਹਿੰਦੇ ਵੀ ਰਿਕਵਰੀ ਤੁਹਾਡੀ ਨੈਗੇਟਿਵ ਹੈ ਮੁਲਾਜ਼ਮਾਂ ਦੇ ਲਈ, ਪਰ Letter ਦੇ ਮੁਤਾਬਕ ਇਹ ਹੋਣ ਜਾ ਰਹੀ ਹੈ। ਤਾਂ ਜੇ ਮੇਰੇ ਵੱਲੋਂ ਇਨਫੋਰਮੇਸ਼ਨ ਤੁਹਾਨੂੰ ਸਮਝ ਲੱਗੀ ਹੈ, ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। Thanks to all for watching. Thank you.